ਦੋ ਦੋਸਤ ਹੁੰਦੇ ਨੇ, ਉਹ ਬਚਪਨ ਤੋਂ ਇਕੱਠੇ ਖੇਡਦੇ ਨੇ, ਇਕੱਠੇ ਪੜ੍ਹਦੇ ਨੇ, ਇਕੱਠੇ ਕੋਈ ਵਿਆਹ ਸ਼ਾਦੀ ਸਮਾਗਮ ਹੁੰਦਾ ਤਾਂ ਦੋਨੋਂ ਇਕੱਠੇ ਹੀ ਆਉਂਦੇ ਜਾਂਦੇ। ਅਤੇ ਉਹਨਾਂ ਨੂੰ ਤਾਂ ਦੋਨਾਂ ਨੂੰ ਇਹ ਹੁੰਦਾ ਵੀ ਅਸੀਂ ਇੱਕੋ ਪਿੰਡ ਦੇ ਹਾਂ, ਪਰ ਬਾਅਦ 'ਚੋਂ ਜਾ ਕੇ ਪਤਾ ਲੱਗਦਾ ਵੀ ਇੱਕ ਦੋਸਤ ਹੁੰਦਾ ਜਿਹੜਾ, ਉਹਦੀ ਫੈਮਿਲੀ ਕਿਤੋਂ ਬਾਹਰੋਂ ਆ ਕੇ ਉਹਨਾਂ ਦੇ ਪਰਿਵਾਰ 'ਚ ਸ਼ਿਫਟ ਹੋਈ ਹੁੰਦੀ ਹੈ ਪਿੰਡ 'ਚ, ਸੋਰੀ। ਅਤੇ ਸਮਾਂ ਬੀਤਦਾ ਜਾਂਦਾ ਅਤੇ ਜਦੋਂ ਮੰਨ ਲਓ ਵੀ ਦੋਨੋਂ ਬਾਰ੍ਹਾਂ ਕਰ ਜਾਂਦੇ ਨੇ ਕਲਾਸਾਂ, ਤਾਂ ਇੱਕ ਮੁੰਡਾ ਹੁੰਦਾ ਜਿਹੜਾ ਉਹ ਪੜ੍ਹਾਈ ਦੇ ਸਿਲਸਿਲੇ 'ਚ ਉਹਦੀ ਫੈਮਿਲੀ ਉਹਨੂੰ ਹੋਸਟਲ ਪਾ ਦਿੰਦੀ ਆ ਅਤੇ ਆਪ ਸ਼ਹਿਰ 'ਚ ਜਾ ਕੇ ਰਹਿਣ ਲੱਗ ਜਾਂਦੇ ਆ। ਅਤੇ ਦੂਜਾ ਹੁੰਦਾ ਜਿਹੜਾ ਉਹ ਆਪਣਾ ਪਿੰਡੇ ਰਹਿ ਕੇ ਆਪਦੀ ਕਾਲਜ ਦੀ ਜਿਹੜੀ ਅਗਾਂਹ ਦੀ ਪੜ੍ਹਾਈ ਹੁੰਦੀ ਆ ਉਹ ਜਾਰੀ ਕਰਦਾ। ਤਾਂ ਸਮਾਂ ਲੰਘੀ ਜਾਂਦਾ ਇੱਦਾਂ ਹੀ। ਜਦੋਂ ਸਮਾਂ ਲੰਘੀ ਜਾਂਦਾ ਤਾਂ ਹਾਰ ਕੇ ਸਮਾਂ ਇਹ ਆ ਜਾਂਦਾ ਵੀ ਇੱਕ ਦੋਸਤ ਤਾਂ ਕਰ ਜਾਂਦਾ, ਜਿਹੜਾ ਪਿੰਡ ਰਹਿੰਦਾ ਹੁੰਦਾ, ਉਹ ਤਾਂ ਕਰ ਜਾਂਦਾ ਮਾਸਟਰ ਦੀ ਡਿਗਰੀ, ਸਕੂਲ ਟੀਚਰ ਦੀ, ਅਤੇ ਦੂਜਾ ਹੁੰਦਾ ਜਿਹੜਾ ਉਹ ਐਲ ਐਲ ਬੀ ਕਰ ਜਾਂਦਾ, ਵਕੀਲ ਬਣ ਜਾਂਦਾ ਪੇਸ਼ੇ ਤੋਂ। ਤਾਂ ਦੋਨੋਂ ਕਿਤੇ ਸਮਾਗਮ 'ਚ ਫੇਰ ਇਕੱਠੇ ਹੁੰਦੇ ਨੇ। ਜਦੋਂ ਇਕੱਠੇ ਹੁੰਦੇ ਨੇ ਉਦੋਂ ਤੱਕ ਦੋਨਾਂ ਦੀ ਉਮਰ ਆ ਜਿਹੜੀ ਉਹ ਪੰਜਾਹ ਪਚਵੰਜਾ ਸਾਲ ਦੇ ਕਰੀਬ ਹੋ ਜਾਂਦੀ ਆ। ਤਾਂ ਦੋਨਾਂ ਨੂੰ ਇੱਕ ਦੂਜੇ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ। ਤਾਂ ਜਦੋਂ ਖੁਸ਼ੀ ਹੋਈ ਤਾਂ ਉਹਨਾਂ ਨੂੰ ਮਿਲਾਉਣ ਦਾ ਜਿਹੜਾ ਜ਼ਰੀਆ ਹੁੰਦਾ, ਉਹਨਾਂ ਦਾ ਹੀ ਇੱਕ ਫਰੈਂਡ ਹੁੰਦਾ ਤੀਜਾ, ਜੋ ਕਿ ਪੇਸ਼ੇ ਵਜੋਂ ਡਾਕਟਰ ਹੁੰਦਾ, ਉਹਦੇ ਕਿਸੇ ਪ੍ਰੋਗਰਾਮ 'ਤੇ ਸੱਦੇ ਹੁੰਦੇ ਆ। ਤਾਂ ਇੱਦਾਂ ਹੀ ਗੱਲਾਂ ਬਾਤਾਂ ਚੱਲਦੀਆਂ ਨੇ। ਤਾਂ ਵਕੀਲ ਸਾਹਿਬ ਪੁੱਛਦੇ ਨੇ ਡਾ ਮਾਸਟਰ ਨੂੰ, ਕਹਿੰਦੇ ਵੀ ਮਾਸਟਰ ਜੀ, ਆਪਣੇ ਬੱਚੇ ਕੀ ਕੀ ਕਰਦੇ ਨੇ? ਉਹ ਕਹਿੰਦਾ ਬੱਚੇ ਕੀ ਕਰਦੇ ਨੇ ਜੀ, ਆਪਣੇ ਤਾਂ ਇੱਕ ਬੇਟਾ ਹੈ, ਵੀ ਹੁਣ ਉਹਨੇ ਫਾਰਮਿੰਗ ਦੀ ਡਿਗਰੀ ਲਿੱਤੀ ਆ, ਐਗਰੀਕਲਚਰ ਦੀ, ਵੀ ਕਹਿੰਦਾ ਅਗਾਂਹ ਖੇਤੀ ਦੇ ਨਵੇਂ ਬੀਜਾਂ 'ਤੇ, ਨਵੇਂ ਰੇਹ ਸਪਰੇਆਂ 'ਤੇ ਸਰਚ ਕਰਾਂਗੇ, ਵੀ ਤਾਂ ਜੋ ਆਪਣੇ ਕਿਸਾਨਾਂ ਦੀ ਹੈਲਪ ਹੋ ਸਕੇ, ਵੀ ਇੱਕੋ ਬੇਟਾ ਮੇਰੇ ਕੋਲ। ਤਾਂ ਮਾਸਟਰ ਵਕੀਲ ਨੂੰ ਪੁੱਛਦਾ, ਕਹਿੰਦਾ ਜੀ ਆਪਣੇ ਬੱਚੇ ਕੀ ਕਰਦੇ ਨੇ? ਤਾਂ ਉਹ ਕਹਿੰਦਾ ਜੀ ਮੇਰੇ ਤਾਂ ਇੱਕੋ ਬੇਟੀ ਆ, ਵੀ ਉਹ ਵੀ ਮੇਰੀ ਤਰ੍ਹਾਂ ਹੁਣ ਐਲ ਐਲ ਬੀ ਕਰਕੇ ਹਟੀ ਆ, ਸੋ ਉਹ ਵੀ ਮੇਰੇ ਨਾਲ ਪ੍ਰੈਕਟਿਸ ਕਰੂਗੀ ਹੁਣ, ਸੋ ਟ੍ਰੇਨਿੰਗ ਤਾਂ ਕਹਿੰਦਾ ਪਹਿਲਾਂ ਹੀ ਮੇਰੇ ਨਾਲ ਕਰਦੀ ਆ। ਤਾਂ ਗੱਲਾਂ ਬਾਤਾਂ 'ਚ ਦੋਨੋਂ ਜਣੇ ਇੱਕ ਦੂਜੇ ਨੂੰ ਸ਼ਰਮੋ ਸ਼ਰਮੀ ਪੁੱਛਦੇ ਨੇ ਸੰਗਦੇ ਸੰਗਦੇ ਵੀ ਜੇਕਰ ਆਪਾਂ ਇਹ ਦੋਸਤੀ ਨੂੰ ਰਿਸ਼ਤੇਦਾਰੀ 'ਚ ਬਦਲ ਲਈਏ ਤਾਂ ਕਿਵੇਂ ਹੋਊਗਾ? ਤਾਂ ਹੁਣ ਉਹਦਾ ਗਾਣਾ ਅੰਨ੍ਹਾ ਕੀ ਭਾਲੇ ਦੋ ਅੱਖਾਂ, ਰਿਸ਼ਤਾ ਉਹ ਵੀ ਜਾਣ ਪਛਾਣ 'ਚ ਅਗਲਾ ਖੁਸ਼ ਹੋ ਕੇ ਲੈਂਦਾ। ਤਾਂ ਦੋਨੋਂ ਹਾਂ ਕਰ ਦਿੰਦੇ ਨੇ। ਹਾਂ ਤੋਂ ਬਾਅਦ ਡਾਕਟਰ ਦੇ ਘਰੇ ਥੋੜ੍ਹੇ ਦਿਨ ਬਾਅਦ ਪ੍ਰੋਗਰਾਮ ਰੱਖਦੇ ਨੇ, ਉੱਥੇ ਉਹਨਾਂ ਦੀ ਰਿੰਗ ਸੈਰੇਮਨੀ ਕਰ ਲੈਂਦੇ ਨੇ, ਵੀ ਮੰਨ ਲਓ ਮੰਗਣੀ ਕਰ ਲੈਂਦੇ ਨੇ। ਤਾਂ ਡਾਕਟਰ ਦੇ ਘਰੇ ਪ੍ਰੋਗਰਾਮ ਹੁੰਦਾ, ਤਾਂ ਸਮਾਂ ਜਿਹੜਾ ਵਿਆਹ 'ਚ ਉਹ ਛੇ ਮਹੀਨੇ ਦਾ ਸਮਾਂ ਪਾਉਂਦੇ ਨੇ ਵੀ ਛੇ ਮਹੀਨੇ ਬਾਅਦ ਆਪਾਂ ਵਿਆਹ ਕਰਾਂਗੇ। ਤਾਂ ਜਿਹੜੀ ਮਾਸਟਰ ਦੀ ਘਰ ਵਾਲੀ ਹੁੰਦੀ ਆ, ਬਹੁਤ ਸਿਆਣੀ ਔਰਤ ਹੁੰਦੀ ਆ। ਤਾਂ ਉਹ ਕਹਿੰਦੀ ਵੀ ਜੇ ਤੁਸੀਂ ਗੁੱਸਾ ਨਾ ਕਰੋ ਤਾਂ ਮੇਰੀ ਇੱਕ ਗੱਲ ਮੰਨੋਗੇ? ਤਾਂ ਉਹ ਕਹਿੰਦਾ ਵੀ ਦੱਸ। ਤਾਂ ਉਹ ਕਹਿੰਦੀ ਵੀ ਆਪਾਂ ਜੇ ਬਹੂ ਰਾਣੀ ਨੂੰ ਮਿਲ ਆਈਏ ਜਾ ਕੇ, ਵੀ ਅੱਜ ਐਤਵਾਰ ਦਾ ਦਿਨ ਆ, ਘਰੇ ਹੋਊਗੀ, ਵੀ ਕੋਰਟਾਂ ਬੰਦ ਨੇ, ਜੁਡੀਸ਼ੀਅਲ ਬੰਦ ਆ। ਤਾਂ ਮਾਸਟਰ ਕਹਿੰਦਾ ਵੀ ਠੀਕ ਆ। ਤਾਂ ਜਦੋਂ ਘਰੇ ਜਾਂਦੇ ਨੇ, ਤਿਆਰ ਹੋ ਕੇ ਫਲ ਫਰੂਟ ਲੈ ਜਾਂਦੇ ਨੇ ਨਾਲ, ਤਾਂ ਘਰੇ ਜਾਂਦੇ ਨੇ, ਵਕੀਲ ਦੀ ਘਰ ਵਾਲੀ ਰੋਟੀ ਬਣਾ ਰਹੀ ਹੁੰਦੀ ਆ ਅਤੇ ਵਕੀਲ ਸਾਹਿਬ ਬੈਠੇ ਅਖਬਾਰ ਪੜ੍ਹਦੇ ਹੁੰਦੇ ਨੇ ਅਤੇ ਕੁੜੀ ਆ ਜਿਹੜੀ ਉਹ ਕੰਨ 'ਚ ਹੈੱਡਫੋਨ ਲਾਈ ਆਰਾਮ ਨਾਲ ਮਿਊਜ਼ਿਕ ਸੁਣਦੀ ਹੁੰਦੀ ਆ। ਤਾਂ ਵਕੀਲ ਦੀ ਘਰ ਵਾਲੀ ਕਹਿੰਦੀ ਆ ਵੀ ਤੁਸੀਂ ਬਹੁਤ ਵਧੀਆ ਟਾਈਮ 'ਤੇ ਆਏ ਹੋ, ਰੋਟੀ ਦਾ ਟਾਈਮ ਆ, ਚਲੋ ਪ੍ਰਸ਼ਾਦਾ ਛਕਿਓ। ਤਾਂ ਉਹ ਰੋਟੀ ਖਾਂਦੇ ਨੇ, ਉਹ ਨਹੀਂ ਕੁੜੀ ਉੱਠ ਕੇ ਆਉਂਦੀ, ਬਸ ਇੱਕ ਵਾਰ ਸਤਿ ਸਤਿ ਸ਼੍ਰੀ ਅਕਾਲ ਬੁਲਾ ਜਾਂਦੀ ਆ, ਸਤਿ ਸ਼੍ਰੀ ਅਕਾਲ, ਮੁੜ ਕੇ ਕੋਲ ਨਹੀਂ ਆਉਂਦੀ। ਤਾਂ ਥੋੜ੍ਹੇ ਦਿਨ ਬਾਅਦ ਫੇਰ ਪ੍ਰੋਗਰਾਮ ਬਣਾਉਂਦੇ ਨੇ ਉਹ ਉੱਦਾਂ ਹੀ ਜਾਣ ਦਾ। ਤਾਂ ਜਦੋਂ ਜਾਂਦੇ ਨੇ ਤਾਂ ਵਕੀਲ ਦੀ ਘਰ ਵਾਲੀ ਕੱਪੜੇ ਧੋ ਰਹੀ ਹੁੰਦੀ ਆ, ਤਾਂ ਜਿਹੜੀ ਵਕੀਲ ਦੀ ਬੇਟੀ ਹੁੰਦੀ ਆ ਉਹ ਆਪਣੇ ਨੇਲ 'ਤੇ ਨੇਲ ਨੇਲ ਨਹੁੰ ਪਾਲਿਸ਼ ਕਹਿ ਦਿੰਦੇ ਹਾਂ, ਨੇਲ ਆਰਟ ਕਰਦੀ ਆ ਹੈ ਨਾ, ਕੁਛ ਵੀ ਕਹਿ ਲਓ, ਉਹ 'ਤੇ ਫੁੱਲ ਫਲੇਲ ਬਣਾ ਰਹੀ ਹੁੰਦੀ ਆ। ਤਾਂ ਮਹੀਨੇ ਕੁ ਬਾਅਦ ਮਾਸਟਰ ਦੀ ਘਰ ਵਾਲੀ ਕਹਿੰਦੀ ਵੀ ਅੱਜ ਆਪਾਂ ਫੇਰ ਜਾਣਾ। ਤਾਂ ਜਦੋਂ ਤੀਜੀ ਵਾਰ ਜਾਂਦੀ ਆ ਤਾਂ ਵਕੀਲਣੀ ਹੁੰਦੀ ਆ ਜਿਹੜੀ ਵਕੀਲ ਦੀ ਕੁੜੀ, ਉਹ ਆਰਾਮ ਨਾਲ ਲੱਤ 'ਤੇ ਲੱਤ ਧਰ ਕੇ ਫਿਲਮ ਦੇਖਦੀ ਹੁੰਦੀ ਹੈ ਅਤੇ ਵਕੀਲ ਦੀ ਜਿਹੜੀ ਘਰ ਵਾਲੀ ਹੁੰਦੀ ਆ ਉਹ ਆਪਦਾ ਝਾੜੂ ਪੋਚਾ ਕਰਦੀ ਹੁੰਦੀ ਆ। ਤਾਂ ਮਾਸਟਰ ਤੋਂ ਰਿਹਾ ਨਹੀਂ ਜਾਂਦਾ, ਤਾਂ ਮਾਸਟਰ ਉਹਨੂੰ ਕਹਿੰਦਾ ਵੀ ਮ ਵਕੀਲ ਸਾਹਿਬ ਤੁਸੀਂ ਕੋਈ ਸਰਵੈਂਟ ਨਹੀਂ ਰੱਖਿਆ ਹੋਇਆ ਘਰੇ, ਨੌਕਰ? ਤਾਂ ਉਹ ਕਹਿੰਦਾ ਵੀ ਨਹੀਂ। ਵਕੀਲ ਕਹਿੰਦਾ ਵੀ ਜਿਹੜੀ ਮੇਰੀ ਮਿਸਿਜ ਆ, ਘਰ ਵਾਲੀ ਆ ਮੇਰੀ, ਵੀ ਇਹਨੂੰ ਕੰਮ ਦਾ ਵੈਸੇ ਹੀ ਸ਼ੌਂਕ ਆ, ਵੀ ਇਹ ਕਿਸੇ ਨੂੰ ਰੱਖਦੀ ਨਹੀਂ ਹੈਗੀ, ਨਾ ਕਿਸੇ ਦਾ ਕੀਤਾ ਕੰਮ ਇਹਦੇ ਪਸੰਦ ਆਉਂਦਾ। ਤਾਂ ਉਹ ਕਹਿੰਦਾ ਵੀ ਠੀਕ ਆ, ਉਹ ਤਾਂ ਮੈਂ ਚਲੋ ਗੱਲ ਵਧੀਆ ਮੰਨਦਾ ਤੁਹਾਡੀ, ਪਰ ਜਿੰਨੀ ਵਾਰ ਅਸੀਂ ਆਏ ਹਾਂ ਤੁਹਾਡੀ ਬੇਟੀ ਆਪਦੇ ਕਮਰੇ 'ਚ ਆਪਦਾ ਹੀ ਕੋਈ ਨਾ ਕੋਈ ਕੰਮ ਕਰਦੀ ਹੁੰਦੀ ਆ, ਇਹ ਤੁਹਾਡੀ ਮਿਸਿਜ ਨਾਲ ਕੋਈ ਕੰਮ ਨਹੀਂ ਕਰਾਉਂਦੀ। ਤਾਂ ਉਹ ਵਕੀਲ ਕਹਿੰਦਾ ਵੀ ਨਹੀਂ ਇਹ ਕਰਦੀ ਐ ਇੱਦਾਂ, ਉਹ ਬਹਾਨਾ ਲਾਉਣਾ ਹੁੰਦਾ ਹੁਣ ਕੋਈ। ਤਾਂ ਉਹ ਕਹਿੰਦਾ ਵੀ ਵਕੀਲ ਸਾਹਿਬ ਪੜਦੇ ਨਾ ਪਾਓ, ਸੌਰੀ। ਉਹ ਕਹਿੰਦਾ ਵੀ ਸੌਰੀ ਕਿਹੜੀ ਗੱਲ ਤੋਂ? ਤਾਂ ਉਹ ਕਹਿੰਦਾ ਵੀ ਸੌਰੀ ਮੈਂ ਆਪਦੇ ਮੁੰਡੇ ਲਈ ਤੁਹਾਡੇ ਤੋਂ ਮੰਗਦਾ ਵੀ ਮੈਂ ਆਪਦੇ ਮੁੰਡੇ ਦਾ ਰਿਸ਼ਤਾ ਅਗਾਂਹ ਤੁਹਾਡੇ ਨਾਲ ਲੌਂਗ ਟਾਈਮ ਨਹੀਂ ਨਿਭਾ ਸਕਦਾ, ਕਿਉਂਕਿ ਕਹਿੰਦਾ ਜਿਹੜੀ ਅੱਜ ਆਪਦੀ ਮਾਂ ਬਾਪ ਦੀ ਹੈਲਪ ਨਹੀਂ ਕਰ ਸਕਦੀ ਕੰਮ 'ਚ, ਉਹ ਕੱਲ੍ਹ ਨੂੰ ਬੇਗਾਨੇ ਮਾਂ ਬਾਪ ਨੂੰ ਕਿੱਥੋਂ ਆਪਦੇ ਮਾਂ ਬਾਪ ਮੰਨ ਲੂਗੀ ਜਾਂ ਉਹਨਾਂ ਦੀ ਕਦੋਂ ਕੰਮ 'ਚ ਹੈਲਪ ਕਰਾ ਦੂਗੀ। ਅਸੀਂ ਕਹਿੰਦਾ ਮਿਲਣ ਦੇ ਬਹਾਨੇ, ਚਾਹ ਪਾਣੀ ਦੇ ਬਹਾਨੇ ਕਿ ਇਹੀ ਦੇਖਣ ਆਉਂਦੇ ਸੀ ਵੀ ਜਿਹੜੀ ਸਾਡੀ ਹੋਣੇ ਵਾਲੀ ਨੂੰਹ ਆ ਉਹ ਘਰੇ ਕੰਮ ਕਰੂਗੀ ਜਾਂ ਨਹੀਂ ਕਰੂਗੀ। ਪਰ ਕਹਿੰਦਾ ਨਹੀਂ, ਆਸ਼ਰਮਾਂ 'ਚ ਜਿਹੜੇ ਨੱਬੇ ਪਰਸੈਂਟ ਬਜ਼ੁਰਗ ਜਾਂਦੇ ਨੇ, ਉਹ ਅਗਲਾ ਕਹਿੰਦਾ ਮੁੰਡੇ ਨੇ ਘਰੋਂ ਮਾਂ ਬਾਪ ਕੱਢੇ ਨੇ, ਪਰ ਨਹੀਂ ਉਹ ਮੁੰਡਾ ਨਹੀਂ ਕੱਢਦਾ, ਉਹਨੂੰ ਕੱਢਣ ਵਾਲੀਆਂ ਬੇਗਾਨੀਆਂ ਧੀਆਂ ਹੁੰਦੀਆਂ ਨੇ, ਜਿਹੜੀਆਂ ਆਪਦੀ ਮਾਂ ਬਾਪ ਨੂੰ ਤਾਂ ਮਾਂ ਬਾਪ ਸਮਝਦੀਆਂ ਨੇ, ਪਰ ਬੇਗਾਨੇ ਮਾਂ ਬਾਪ ਨੂੰ ਕੋਈ ਮਾਂ ਬਾਪ ਨਹੀਂ ਸਮਝਦਾ। ਸੋ ਇੰਨੀ ਗੱਲ ਸੁਣਨ ਤੋਂ ਬਾਅਦ ਵਕੀਲ ਦੀਆਂ ਅੱਖਾਂ 'ਚ ਹੰਝੂ ਅਤੇ ਹੱਥ ਜੋੜ ਕੇ ਮਾਫੀ ਮੰਗਦੇ ਨੇ ਦੋਨੋਂ ਮਾਲਕ ਤੀਵੀਂ। ਪਰ ਮਾਸਟਰ ਜੀ ਉਹਨਾਂ ਦੇ ਹੱਥ ਜੋੜੇ ਹੋਏ ਦਾ ਹੱਥ ਜੋੜ ਕੇ ਜਵਾਬ ਦੇ ਕੇ ਉਹਨਾਂ ਨੂੰ ਰਿਸ਼ਤੇ ਲਈ ਮਨ੍ਹਾ ਕਰਕੇ ਆ ਜਾਂਦਾ। ਸੋ ਇਹ ਸੀ ਕਹਾਣੀ। ਹੁਣ ਤੁਸੀਂ ਕਹੋਗੇ ਮੋਰਲ ਮੋਰਲ ਇਹ ਆ ਵੀ ਜਿੱਦਾਂ ਦੀ ਤੁਸੀਂ ਸਿੱਖਿਆ ਜਵਾਕ ਨੂੰ ਦਓਗੇ, ਉਹ ਉੱਦਾਂ ਦਾ ਹੀ, ਜਿੱਦਾਂ ਦਾ ਕਹਿੰਦੇ ਬੀਜੋਗੇ ਉੱਦਾਂ ਦਾ ਹੀ ਵੱਢੋਗੇ। ਜੇ ਜਵਾਕ ਨੂੰ ਕੰਮ ਕੋਈ ਸਿਖਾਓਗੇ ਤਾਂ ਉਹ ਕੰਮ ਕਰੂਗਾ, ਨਹੀਂ ਕੋਈ ਸੰਗ ਨਹੀਂ, ਕੋਈ ਸ਼ਰਮ ਨਹੀਂ, ਉਹਨੂੰ ਆਪਦੀ ਐਸ਼ ਪ੍ਰਸਤੀ ਤੱਕ ਮਤਲਬ ਆ। ਸੋ ਵੀਡੀਓ ਕਿੱਦਾਂ ਲੱਗੀ? ਫੇਸਬੁੱਕ 'ਤੇ ਫੋਲੋ, YouTube 'ਤੇ ਸਬਸਕ੍ਰਾਈਬ। ਮਿਲਾਂਗੇ ਨਵੀਂ ਕਿਸੇ ਵੀਡੀਓ, ਨਵੇਂ ਕਿਸੇ ਮੁੱਦੇ 'ਤੇ, ਉਦੋਂ ਤੱਕ ਸਾਰਿਆਂ ਦਾ thank you.